ਪੱਲੇਦਾਰੀ ਦਾ ਕੰਮ ਕਰਕੇ ਤੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਣ ਵਾਲੇ ਦੋ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਇੱਕ ਅਜਿਹੀ ਅਣਹੋਣੀ ਘਟਨਾ ਵਾਪਰੀ ਹੈ ਕਿ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ ਹੈ ਤੇ ਘਰ ਦੇ ਵਿੱਚ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਮਾਛੀਵਾੜਾ ਸਾਹਿਬ ਤੋਂ, ਜਿੱਥੇ ਕਿ samrala ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਦੋ ਪ੍ਰਵਾਸੀ ਨੌਜਵਾਨਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ cold store ਦੇ ਵਿੱਚੋਂ ਆਪਣਾ ਕੰਮ ਖਤਮ ਕਰਕੇ ਆਪਣੇ ਘਰ ਵੱਲ ਵਾਪਸ ਪਰਤ ਰਹੇ ਸੀ ਕਿ ਉਹਨਾਂ ਨੂੰ ਘਰ ਪਰਤਣਾ ਨਸੀਬ ਨਹੀਂ ਹੋਇਆ ਕਿ ਅਚਾਨਕ ਇੱਕ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਤੇ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਨੂੰ ਜਦੋਂ ਹਸਪਤਾਲ ਪਹੁੰਚਾਇਆ ਜਾ ਰਿਹਾ ਸੀ ਤਾਂ ਉਸ ਦੀ ਵੀ ਮੌਤ ਹੋਈ ਦੱਸੀ ਜਾ ਰਹੀ ਹੈ।
ਉਹ ਕੰਮ ਤੇ ਆਉਂਦੇ ਸੀਗੇ ਜੀ ਗੜੀ ਸਟੋਰ ਤੋਂ, ਤੇ ਉਹ ਉੱਧਰੋਂ ਗੱਡੀ ਆ ਰਹੀ ਸੀ, ਕੰਮ ਤੋਂ ਮੁੰਡਾ ਆ ਰਿਹਾ ਸੀ ਜੀ, ਤੇ ਸਮਰਾਲੇ ਵੱਲ ਗੱਡੀ ਜਾਂਦਾ ਸੀਗਾ ਤੇ ਮੌਕੇ ਤੇ ਉੱਥੇ ਵਾਰਦਾਤ ਹੋ ਗਈ ਜੀ।
ਕਾਹਦੇ ਨਾਲ ਵੱਜਿਆ?
ਗੱਡੀ ਨਾਲ ਹੋਇਆ ਜੀ, ਹਿਮਾਚਲ ਦੀ ਗੱਡੀ ਹੈ ਜੀ।
ਅੱਛਾ, ਮੌਕੇ ਤੇ ਕੀ ਮੌਤ ਹੋ ਗਈ?
ਮੌਤ ਹੋ ਗਈ ਜੀ ਬੱਚੇ ਦੀ ਦੋਏ ਦੀ ਮੌਕੇ ਤੇ ਜੀ।
ਕਿੰਨੇ ਬੱਚੇ ਨੇ ਇਹਦੇ? ਵਿਆਹ ਹੋਇਆ ਸੀ?
ਵਿਆਹ ਹੋਏ ਨੇ ਜੀ, ਦੋ ਤਿੰਨ ਤਿੰਨ ਮੁੰਡੇ ਆ ਜੀ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਿਆ ਜਾਵੇ।
ਮੇਰਾ ਭਾਂਜਾ ਜੀ।
ਕੀ ਗੱਲਬਾਤ ਹੋਈ ਹੈ?
ਉਹ ਆਲੇ ਸਟੋਰ ਦੇ ਵਿੱਚ, ਬਬਨ ਵਾਲੇ ਆਲੇ ਸਟੋਰ ਵਿੱਚ ਕੰਮ ਕਰਕੇ ਆ ਰਿਹਾ ਸੀ ਤੇ ਗੱਡੀ ਉੱਧਰੋਂ ਸੀ ਆਈ ਤੇ ਬੜੀ ਸਪੀਡ ਨਾਲ ਆਈ ਤੇ ਉਹਦੇ ਵਿੱਚ ਵੱਜਿਆ ਜੀ, ਤੇ ਗੱਡੀ ਹਿਮਾਚਲੀ ਨੰਬਰ ਦਾ ਸੀਗਾ ਜੀ। ਤੇ ਉਹਦੇ ਲਾਪਰਵਾਹੀ ਕਰਕੇ ਵੀ ਇਹ ਗੱਡੀ ਵੱਜੀ ਤੇ ਮੌਕੇ ਤੇ ਮੇਰੇ ਭਾਂਜੇ ਦੀ ਮੌਤ ਹੋ ਗਈ। ਅਸੀਂ ਤੇ ਉਹ ਵਿਆਹਿਆ ਹੋਇਆ ਸੀਗਾ, ਉਹਦੇ ਦੋ ਜਵਾਕ ਨੇ, ਛੋਟੇ ਛੋਟੇ ਜਵਾਕ ਨੇ ਜੀ।
ਵਿਆਹ ਹੋਇਆ ਸੀ ਜੀ ਉਹ? ਅੱਛਾ ਜੀ, ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਵੀ ਜੋ ਉਹਨਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਜੇ ਕਾਨੂੰਨੀ ਬਣਦੀ ਹੈ ਸਾਡੀ ਵੀ ਸਪੋਰਟ ਕੀਤੀ ਜਾਵੇ, ਨਾਲ ਕਾਨੂੰਨੀ ਕਿੱਦਾਂ ਕਾਰਵਾਈ ਕੀਤੀ ਜਾਵੇ।
police ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਹਾਦਸੇ ਵਿੱਚ ਮਾਰੇ ਗਏ ਦੋਵੇਂ ਨੌਜਵਾਨ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਵੱਲੋਂ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਰਾਤ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਨਾ ਇੱਥੇ ਪ੍ਰਵਾਸੀ ਰਹਿੰਦੇ ਹੈਗੇ ਗੁਰੂ ਕਲੋਨੀ ਦੇ ਵਿੱਚ, ਜਿਹੜੇ ਆਪਣੇ ਪੱਲੇਦਾਰੀ ਦਾ ਕੰਮ ਕਰਦੇ ਆ। cold store ਤੋਂ ਰਾਤ ਕੋਈ 9:30, 9:40 ਕਿਤੇ ਕੰਮ ਕਰਕੇ ਵਾਪਸ ਆ ਰਹੇ ਸੀਗੇ ਤੇ ਇਹ ਸ਼ਿਵਾ ਪੈਲੇਸ ਹੈਗਾ ਜੀ samrala ਰੋਡ ਤੇ, ਉੱਥੇ ਮਤਲਬ ਇਹਨਾਂ ਦੇ ਵਿੱਚ ਕਾਰ ਵੱਜੀ ਹੈਗੀ, ਸਿਟੀ ਹੋਂਡਾ ਕਾਰ, ਤੇ ਇਹ ਉਹਨਾਂ ਵਿੱਚ ਮੌਕੇ ਤੇ ਇੱਕ ਆਪਣੇ ਮੌਤ ਹੋ ਗਈ ਸੀਗੀ ਇੱਕ ਮਿਥੁਨ ਕੁਮਾਰ ਦੀ। ਇੱਕ ਜਦ 108 ਐਂਬੂਲੈਂਸ ਮੌਕੇ ਤੇ ਫਿਰ ਬੁਲਾਈ ਗਈ ਤੇ ਦੂਸਰੇ ਲੜਕੇ ਦੀ ਵੀ ਮੌਤ ਹੋ ਗਈ, ਜਿਹਦੇ ਵਿੱਚ ਦੋ ਲੜਕਿਆਂ ਦੀ ਮੌਤ ਹੋ ਗਈ ਤੇ ਇੱਕ ਇੰਜਰਡ ਹੈਗਾ। ਤੇ ਉਹ ਅਸੀਂ FIR ਦਰਜ ਕਰਕੇ ਤੇ ਜਿਹੜੀ ਹੈਗੀ ਆ ਪੋਸਟਮਾਰਟਮ ਕਰਾ ਕੇ ਵਾਰਸਾਂ ਨੂੰ ਡੈੱਡ ਬੋਡੀ ਦੇ ਰਹੇ ਹਾਂ। ਗੱਡੀਆਂ ਅਸੀਂ ਦੋਨੋਂ ਹੀ ਰਿਕਵਰ ਕਰ ਲਈਆਂ ਹੈਗੀਆਂ, ਮੋਟਰਸਾਈਕਲ ਤੇ ਕਾਰ।
ਇਹ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਜਿਹੜਾ ਕਾਰ ਚਾਲਕ?
ਹਾਂ, ਚਾਲਕ ਹੈਗਾ ਸਤੀਸ਼ ਕੁਮਾਰ ਹੈ ਜੀ, ਊਨੇ ਦਾ ਰਹਿਣ ਵਾਲਾ ਹੈਗਾ, ਉਹਦੇ ਖਿਲਾਫ ਅਸੀਂ ਮਾਮਲਾ ਦਰਜ ਕਰ ਲਿਆ।
ਦੱਸ ਦਈਏ ਕਿ ਇੱਕ ਮ੍ਰਿਤਕ ਦੇ ਪਰਿਵਾਰ ਦੇ ਵਿੱਚ ਪਤਨੀ ਸਮੇਤ ਤਿੰਨ ਬੱਚੇ ਤੇ ਦੂਸਰੇ ਮ੍ਰਿਤਕ ਦੇ ਪਰਿਵਾਰ ਦੇ ਵਿੱਚ ਪਤਨੀ ਸਮੇਤ ਦੋ ਬੱਚੇ ਹੀ ਰਹਿ ਗਏ ਨੇ, ਜੋ ਕਿ ਇਨਸਾਫ ਦੀ ਗੁਹਾਰ ਲਗਾ ਰਹੇ ਨੇ। Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।